ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਮਹਾਰਾਜ ਸੰਤ ਖਾਲਸਾ ਦਲ ਦੇ ਬਾਨੀ, ਪੀਰੋਂ ਕੇ ਤਖਤਾਂ ਦੇ ਮਾਲਕ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਪਿੰਡ ਹਿੰਮਤਪੁਰੇ ਤੋਂ ਇੱਕ ਹਫ਼ਤੇ ਲਈ ਉੱਥੋਂ ਕਿਸੇ ਪਾਸੇ ਜਾਣ ਲਈ ਮਹੰਤ ਕੁਲਦੀਪ ਸਿੰਘ ਜਿਹਨੂੰ ਕਹਿਣ ਲੱਗੇ, ਬਾਬਾ ਜੀ ਕਹਿੰਦੇ ਮੈਂ ਜਾਣਾ, ਫਿਰ ਜੇ ਮਾਲਕ ਦਾ ਹੁਕਮ ਹੋਇਆ ਤਾਂ ਮੈਂ ਫੇਰ ਆ ਜਾਵਾਂਗਾ। ਮਹੰਤ ਜੀ ਕਹਿਣ ਲੱਗੇ, ਕੁਲਦੀਪ ਸਿੰਘ ਜੀ ਕਹਿਣ ਲੱਗੇ ਤਾਂ ਉਹਨਾਂ ਦਾ ਮਨ ਭਰ ਆਇਆ। ਮਹੰਤ ਜੀ ਕਹਿਣ ਲੱਗੇ ਤੇ ਭਗਤ ਜੀ, ਤੁਹਾਨੂੰ ਵਿਛੋੜ ਕੇ ਮੇਰਾ ਮਨ ਨਹੀਂ ਲੱਗਦਾ, ਤੁਸੀਂ ਜਿੰਨਾ ਚਿਰ ਵੀ ਰਹਿਣਾ ਇੱਥੇ ਮੇਰੇ ਕੋਲ ਰਹੋ, ਨਾਲੇ ਮੈਂ ਸੇਵਾ ਕਰਦਾ ਰਹਾਂਗਾ। ਬਾਬਾ ਜੀ ਕਹਿਣ ਲੱਗੇ, ਮਹੰਤ ਜੀ ਅਸੀਂ ਛੇਤੀ ਹੀ ਤੁਹਾਡੇ ਕੋਲੇ ਆ ਜਾਂਗੇ। ਪਰ ਮਹੰਤ ਜੀਆਂ ਨੂੰ ਬਹੁਤ ਬੈਰਾਗ ਸੀ। ਬੈਰਾਗ ਦੇ ਵਿੱਚ ਉਹ ਕਾਫੀ ਚਿਰ ਫਿਰ ਬੋਲੇ ਨਾ, ਬਸ ਆਪਦੇ ਮਨ ਦੇ ਵਿੱਚ ਹੀ ਬੈਠੇ ਰਹੇ, ਅੱਖਾਂ ਨੀਵੀਆਂ ਕਰਕੇ। ਕਾਫੀ ਚਿਰ ਬਾਅਦ ਫਿਰ ਬੋਲੇ, ਭਗਤ ਜੀ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਸੇ ਤਰ੍ਹਾਂ ਕਰ ਲਵੋ। ਤਾਂ ਬਾਤ ਸੰਤ ਬਾਬਾ ਬਲਵੰਤ ਸਿੰਘ ਜੀ ਇਹ ਆਸਣ ਤੇ ਜਾ ਕੇ ਫਿਰ ਬੈਠ ਗਏ। ਫਿਰ ਮਹੰਤ ਜੀ ਕਾਫੀ ਚਿਰ ਮਗਰੋਂ ਕਾਫੀ ਦਿਨ ਚੜ੍ਹ ਗਿਆ, ਸਾਰੇ ਕੰਮ ਕੰਮ ਨਿਬੇੜ ਕੇ ਬਾਬਾ ਜੀ ਦੇ ਕੋਲੇ ਚਲੇ ਗਏ। ਜਾ ਕੇ ਕਹਿਣ ਲੱਗੇ, ਰੱਬ ਜੀ ਆਇਓ ਹੁਣ ਪ੍ਰਸ਼ਾਦਾ ਛਕ ਲਓ, ਬਹੁਤ ਸਮਾਂ ਹੋ ਗਿਆ। ਤਾਂ ਬਾਬਾ ਜੀ ਆਸਣ ਤੋਂ ਉੱਠ ਕੇ ਪ੍ਰਸ਼ਾਦਾ ਛਕਣ ਲਈ ਲੰਗਰ ਵਿੱਚ ਆਏ। ਬਾਬਾ ਜੀ ਨੇ ਪ੍ਰਸ਼ਾਦਾ ਛਕਣ ਲਈ ਟਾਟ ਦੇ ਉੱਤੇ ਬੈਠ ਗਏ। ਮਹੰਤ ਕੁਲਦੀਪ ਸਿੰਘ ਨੇ ਪ੍ਰਸ਼ਾਦਾ ਬਾਬਾ ਜੀ ਨੂੰ ਪਰੋਸਿਆ। ਫਿਰ ਜਿਹੜਾ ਲਾਂਗਰੀ ਸੀ ਉਸ ਨੂੰ ਕਹਿਣ ਲੱਗੇ ਕਿ ਸਾਨੂੰ ਵੀ ਪ੍ਰਸ਼ਾਦਾ ਲਿਆ ਦੇ ਭਾਈ। ਤਾਂ ਲਾਂਗਰੀ ਨੇ ਮਹੰਤ ਕੁਲਦੀਪ ਸਿੰਘ ਨੂੰ ਵੀ ਪ੍ਰਸ਼ਾਦਾ ਲਿਆ ਦਿੱਤਾ। ਸੰਤ ਮਹਾਰਾਜਾਂ ਦੇ ਕੋਲੇ ਬੈਠ ਕੇ ਹੀ ਮਹੰਤ ਕੁਲਦੀਪ ਸਿੰਘ ਜੀ ਪ੍ਰਸ਼ਾਦਾ ਛਕਣ ਲੱਗੇ। ਜਦੋਂ ਪ੍ਰਸ਼ਾਦਾ ਛਕ ਲਿਆ ਤਾਂ ਮਹੰਤ ਜੀ ਬਾਬਾ ਬਲਵੰਤ ਸਿੰਘ ਜੀ ਦੇ ਬਰਤਨ ਜਦੋਂ ਚੱਕਣ ਲੱਗਿਆ ਤਾਂ ਬਾਬਾ ਜੀ ਨੇ ਉਹਨੂੰ ਬਰਤਨ ਨਹੀਂ ਦਿੱਤੇ। ਮਹੰਤ ਜੀ ਦੇ ਬਰਤਨ ਆਪ ਬਾਬਾ ਜੀਆਂ ਨੇ ਉਠਾ ਲਏ। ਉਠਾ ਕੇ ਕਹਿਣ ਲੱਗੇ, ਮਹੰਤ ਜੀ, ਤੁਸੀਂ ਤਾਂ ਬਹੁਤ ਵੱਡੀ ਸੇਵਾ ਕਰਦੇ ਹੋ, ਦਿਨ ਤੇ ਰਾਤ ਸੇਵਾ ਕਰੀ ਜਾਂਦੇ ਹੋ, ਤੁਹਾਡੀ ਕਠਿਨ ਕਮਾਈ ਹੈ ਸੇਵਾ ਦੀ, ਦਿਨ ਤੇ ਰਾਤ ਸੰਗਤਾਂ ਦੀ ਸੇਵਾ ਕਰਦੇ ਹੋ, ਅਸਥਾਨ ਦੀ ਸੇਵਾ ਕਰਦੇ ਹੋ, ਤੇ ਆਹ ਸੇਵਾ ਸਾਨੂੰ ਵੀ ਕਦੇ ਬਖਸ਼ ਦਿਆ ਕਰੋ। ਜਦੋਂ ਬਾਬਾ ਜੀਆਂ ਨੇ ਇਹ ਵਚਨ ਕਹੇ ਤਾਂ ਮਹੰਤ ਕੁਲਦੀਪ ਸਿੰਘ ਜੀ ਬਹੁਤ ਹੱਸੇ। ਬਾਬਾ ਜੀ, ਤੁਹਾਡੀ ਜਿਹੜੀ ਕਮਾਈ ਹੈ ਬਹੁਤ ਵੱਡੀ ਹੈ, ਸਾਡੀ ਕਾਹਦੀ ਕਮਾਈ ਹੈ? ਅਸੀਂ ਤਾਂ ਦਿਨ ਤੇ ਰਾਤ ਛਕੀ ਜਾਂਦੇ ਹਾਂ, ਕੰਮ ਕਰਦੇ ਹਾਂ। ਤੁਸੀਂ ਅੱਠ ਅੱਠ ਪਹਿਰ, ਬਾਰਾਂ ਬਾਰਾਂ ਪਹਿਰ, ਸੋਲਾਂ ਸੋਲਾਂ ਪਹਿਰ ਵੀ ਲੰਘ ਜਾਂਦੇ ਆ ਤੁਹਾਨੂੰ। ਤੁਸੀਂ ਪਰਮੇਸ਼ਰ ਦੇ ਨਾਲ ਸਮਾਧੀਆਂ ਲਾ ਕੇ ਬੈਠੇ ਰਹਿੰਦੇ ਹੋ, ਦਿਨ ਤੇ ਰਾਤ ਤੁਹਾਡੀਆਂ ਸਮਾਧੀਆਂ ਲੱਗੀਆਂ ਰਹਿੰਦੀਆਂ ਨੇ। ਬਾਬਾ ਜੀ ਮਹੰਤ ਜੀਆਂ ਨੂੰ ਕਹਿੰਦੇ, ਬਾਬਾ ਜੀ, ਇਹ ਵੀ ਸਮਾਂ ਹੀ ਹੁੰਦਾ, ਕੋਈ ਗੱਲ ਨਹੀਂ, ਕਦੇ ਕਦੇ ਤੁਸੀਂ ਸੇਵਾ ਸਾਨੂੰ ਬਖਸ਼ ਦਿਆ ਕਰੋ। ਬਾਬਾ ਜੀਆਂ ਨੇ ਬੜੇ ਪ੍ਰੇਮ ਜਿਹੇ ਦੇ ਨਾਲ ਕਹਿਆ। ਕਿਉਂ ਇਹ ਜਿਹੜੇ ਵਚਨ ਨੇ ਬਾਬਾ ਜੀਆਂ ਦੇ ਆਪਾਂ ਬਹੁਤ ਵਾਰੀ ਅੱਖਾਂ ਨਾਲ ਵੀ ਦੇਖੇ ਨੇ ਕਿ ਉਹ ਕਿੰਨਾ ਸਤਿਕਾਰ ਕਰਦੇ ਸੀ। ਜਿਹੜਾ ਵੀ ਕੋਈ ਜਪ ਤਪ ਕਰਨ ਵਾਲਾ ਹੁੰਦਾ, ਕੋਈ ਮਹਾਤਮਾ ਹੁੰਦਾ ਜਾਂ ਉੱਚੀ ਕੁਲ ਚੋਂ ਹੁੰਦਾ ਜਾਂ ਕਿਸੇ ਮੰਦਰ ਦਾ ਭਾਵੇਂ ਕੋਈ ਪੁਜਾਰੀ ਜਾਂ ਹੈੱਡ ਗ੍ਰੰਥੀ ਜਾਂ ਕੋਈ ਨਾਮ ਜਪਣ ਵਾਲਾ ਮਹਾਤਮਾ, ਬਾਬਾ ਜੀ ਬੜੀ ਨਿਮਰਤਾ ਦੇ ਨਾਲ ਉਸ ਨੂੰ ਬੁਲਾਉਂਦੇ, ਬੜਾ ਸਤਿਕਾਰ ਕਰਦੇ ਸਨ। ਇਹ ਬਾਬਾ ਜੀਆਂ ਦੇ ਹਿੱਸੇ 'ਚ ਪਹਿਲਾਂ ਤੋਂ ਹੀ ਨਿਮਰਤਾ ਸੀ।
ਜਦੋਂ ਮਹਾਰਾਜ ਜੀ ਨੇ ਐ ਸਤਿਕਾਰ ਵਾਲੇ ਬਚਨ ਕਹੇ ਤਾਂ ਮਹੰਤ ਜੀ ਬਹੁਤ ਖੁਸ਼ ਹੋ ਗਏ, ਕਿਉਂਕਿ ਇਹ ਖੇਡਾਂ ਮਹਾਨ ਬਾਬਾ ਜੀਆਂ ਨੂੰ ਪਹਿਲਾਂ ਤੋਂ ਹੀ ਆਉਂਦੀਆਂ ਸਨ। ਮਹੰਤ ਕੁਲਦੀਪ ਸਿੰਘ ਦਾ ਮਨ ਸੀ ਜਿਹੜਾ ਇਸ ਤਰ੍ਹਾਂ ਐ ਆਪਦੇ ਵੱਲ ਹਿਰਦੇ ਵਿੱਚ ਐ ਖਿੱਚ ਲਿਆ ਜਿਵੇਂ ਚੁੰਬਕ ਮੇਖਾਂ ਨੂੰ ਖਿੱਚ ਲੈਂਦਾ ਹੈ। ਫੇਰ ਬਾਬਾ ਜੀ ਬਰਤਨ ਸੋਧ ਕੇ ਆਪਦੇ ਆਸਣ ਤੇ ਚਲੇ ਜਾਂਦੇ ਨੇ। ਕਾਫੀ ਦਿਨ ਚੜ੍ਹ ਗਿਆ। ਜਦੋਂ ਕਾਫੀ ਚਿਰ ਲੰਘਣ ਤੋਂ ਬਾਅਦ ਮਹੰਤ ਜੀ ਨੇ ਆਪ ਚਾਹ ਤਿਆਰ ਕੀਤੀ। ਚਾਹ ਤਿਆਰ ਕਰਕੇ ਬਾਬਾ ਜੀ ਜਿੱਥੇ ਆਸਣ ਲਾਈ ਬੈਠੇ ਸੀ ਝਿੜੇ ਦੇ ਵਿੱਚ, ਉੱਥੇ ਚਾਹ ਲੈ ਕੇ ਚਲੇ ਗਏ। ਜਦੋਂ ਚਾਹ ਲੈ ਕੇ ਚਲੇ ਗਏ, ਮਹੰਤ ਜੀਆਂ ਨੇ ਬਾਬਾ ਜੀਆਂ ਨੂੰ ਕਿਹਾ, ਰੱਬ ਜੀ ਚਾਹ ਛਕ ਲਓ, ਕਰੋ ਕਿਰਪਾ, ਚਾਹ ਦਾ ਸਮਾਂ ਹੋ ਗਿਆ ਹੈ, ਆਪ ਚਾਹ ਛਕ ਲਵੋ। ਜਦੋਂ ਇਸ ਤਰ੍ਹਾਂ ਮਹੰਤ ਜੀ ਨੇ ਵਚਨ ਕਹੇ ਤਾਂ ਸੰਤ ਮਹਾਰਾਜ ਜੀ ਸਮਾਧੀ ਤੋਂ ਉੱਤੇ ਉੱਠ ਕੇ ਚਾਹ ਛਕਣ ਲੱਗੇ। ਚਾਹ ਛਕ ਕੇ ਮਹਾਰਾਜ ਜੀ ਨੇ ਹੱਥ ਤਕੜੇ ਕਰਕੇ ਫੇਰ ਆਪਦੇ ਆਸਣ ਦੇ ਉੱਤੇ ਬੈਠ ਕੇ ਸਮਾਧੀ ਲਾ ਕੇ ਆਨੰਦ ਵਿੱਚ ਬੈਠ ਗਏ। ਸ਼ਾਮ ਨੂੰ ਸੰਤ ਮਹਾਰਾਜ ਜੀ ਫੇਰ ਉੱਠੇ, ਉੱਠ ਕੇ ਇੱਧਰ ਉੱਧਰ ਤੁਰੇ ਫਿਰੇ। ਸ਼ਾਮ ਦਾ ਨਿਤਨੇਮ ਹੋ ਰਿਹਾ ਸੀ। ਬਾਬਾ ਜੀ ਝਿੜੇ ਦੇ ਵਿੱਚ ਹੀ ਇੱਧਰ ਉੱਧਰ ਫਿਰਦੇ ਰਹੇ। ਬਾ ਫੇਰ ਬਾਬਾ ਜੀ ਜਦੋਂ ਥੋੜ੍ਹਾ ਜਿਹਾ ਹਨੇਰਾ ਹੋਇਆ, ਆਪਦੇ ਆਸਣ ਤੇ ਸਮਾਧਿਸਥ ਹੋ ਕੇ ਫੇਰ ਪਰਮੇਸ਼ਰ ਦੇ ਨਾਲ ਜੁੜ ਗਏ। ਸਾਰੀ ਰਾਤ ਬੈਠੇ ਰਹੇ। ਜਦੋਂ ਅੰਮ੍ਰਿਤ ਵੇਲਾ ਹੋਇਆ, ਉੱਠ ਕੇ ਬਾਬਾ ਜੀ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫਿਰ ਬਾਬਾ ਜੀ ਆਪਦੇ ਆਸਣ ਤੇ ਬੈਠ ਜਾਂਦੇ ਨੇ। ਆਪਦੇ ਸਥਾਨ ਆਸਣ ਤੇ ਬੈਠ ਕੇ ਆਪਦਾ ਨਿਤਨੇਮ ਸ਼ੁਰੂ ਕੀਤਾ। ਨਿਤਨੇਮ ਕਰੀ ਜਾਂਦੇ ਨੇ। ਜਦੋਂ ਦਰਬਾਰ ਸਾਹਿਬ ਦੇ ਵਿੱਚ ਮਹੰਤ ਕੁਲਦੀਪ ਸਿੰਘ ਜੀ ਨਿਤਨੇਮ ਕਰਦੇ ਸੀ, ਜਦੋਂ ਨਿਤਨੇਮ ਦੀ ਸਮਾਪਤੀ ਹੋਣ ਵਾਲੀ ਸੀ, ਸੰਤ ਮਹਾਰਾਜ ਜੀ ਆਪਦੇ ਆਸਣ ਤੋਂ ਉੱਠੇ। ਉੱਠ ਕੇ ਸੰਤ ਮਹਾਰਾਜ ਜੀ ਦਰਬਾਰ ਸਾਹਿਬ ਵੱਲ ਨੂੰ ਚਲੇ ਗਏ। ਦਰਬਾਰ ਸਾਹਿਬ ਦੇ ਸਾਹਮਣੇ ਨਲਕੇ ਤੇ ਪੰਜ ਇਸ਼ਨਾਨਾ ਕਰਿਆ। ਪੰਜ ਇਸ਼ਨਾਨਾ ਕਰਕੇ ਦਰਬਾਰ ਸਾਹਿਬ ਦੇ ਵਿੱਚ ਸੰਤ ਮਹਾਰਾਜ ਜੀ ਪ੍ਰਵੇਸ਼ ਹੋਏ। ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਸੰਤ ਮਹਾਰਾਜ ਜੀ ਉਸ ਦਿਨ ਉੱਥੇ ਬੈਠੇ ਨਹੀਂ, ਉੱਥੋਂ ਬਾਹਰ ਨੂੰ ਆ ਗਏ ਨੇ। ਬਾਹਰ ਆ ਕੇ ਉਸ ਦਿਨ ਚਾਹ ਵੀ ਸਵੇਰੇ ਨਹੀਂ ਪੀਤੀ, ਬਸ ਬਾਹਰ ਦੇਹੜੀਆਂ ਤੇ ਫੇਰ ਨਮਸਕਾਰ ਕਰਕੇ ਸੰਤ ਮਹਾਰਾਜ ਜੀ ਉੱਥੋਂ ਹੌਲੀ ਹੌਲੀ ਪਿੰਡ ਭਾਗੀਕੇ ਵੱਲ ਨੂੰ ਤੁਰ ਪੈਂਦੇ ਹਨ। ਹੌਲੀ ਹੌਲੀ ਜਾਂਦੇ, ਆਪਦੀ ਮਸਤੀ ਦੇ ਵਿੱਚ ਤੁਰੇ ਜਾਂਦੇ ਨੇ, ਨਾਲੇ ਸਿਮਰਨ ਕਰਦੇ ਨੇ। ਜਦੋਂ ਪਿੰਡ ਭਾਗੀਕਾ ਆ ਗਿਆ, ਉਹਦੇ ਵਿੱਚ ਹੀ ਲੰਘ ਕੇ ਹੌਲੀ ਹੌਲੀ ਜਿਹੜੀ ਨਿਹਾਲ ਸਿੰਘ ਵਾਲੇ ਨੂੰ ਸੜਕ ਜਾਂਦੀ ਸੀ ਉਸ ਤੇ ਪਹੁੰਚ ਗਏ। ਸੰਤ ਮਹਾਰਾਜ ਜੀਆਂ ਨੇ, ਕਿਉਂਕਿ ਦਿਨ ਚੜ੍ਹ ਗਿਆ ਸੀ, ਸਾਰੇ ਨਜ਼ਰ ਆ ਰਹੀ ਸੀ, ਲੋਕ ਆਪੋ ਆਪਦੇ ਕੰਮਾਂ 'ਚ ਲੱਗੇ ਹੋਏ ਸੀ। ਸੰਤ ਮਹਾਰਾਜ ਜੀ ਨਿਹਾਲ ਸਿੰਘ ਵੱਲ ਨੂੰ ਸੜਕ ਦੇ ਉੱਤੇ ਤੁਰੇ ਜਾਂਦੇ ਨੇ ਹੌਲੀ ਹੌਲੀ। ਜਦੋਂ ਪਿੰਡ ਤੋਂ ਕਾਫੀ ਦੂਰ ਚਲੇ ਗਏ, ਕੀ ਦੇਖਦੇ ਹਨ? ਭਾਵੇਂ ਸੜਕ ਤੇ ਦਰਖਤ ਬਹੁਤ ਖੜੇ ਨੇ, ਪਰ ਇੱਕ ਖੇਤ ਦੇ ਵਿੱਚ ਕਾਫੀ ਭਾਰੀ ਜਾਮਣ ਦਾ ਇੱਕ ਦਰਖਤ ਖੜਾ ਸੀ। ਸੰਤ ਮਹਾਰਾਜ ਜੀ ਉਸ ਦਰਖਤ ਵੱਲ ਨੂੰ ਸੜਕ ਤੋਂ ਉਤਰ ਕੇ ਤੁਰ ਪੈਂਦੇ ਹਨ। ਜਾਂ ਜਾ ਕੇ ਦੇਖਿਆ ਕਿ ਇਹਦੀ ਛਾਂ ਜਿਹੜੀ ਬੜੀ ਸੰਘਣੀ ਹੈ, ਜਿਹੜਾ ਥਾਂ ਉਹ ਵੀ ਸਾਫ਼ ਹੈ ਇੱਥੇ। ਸੰਤ ਮਹਾਰਾਜ ਜੀ ਜਾਮਣ ਦੇ ਥੱਲੇ ਆਸਣ ਲਾ ਕੇ ਸਮਾਧੀ ਲਾ ਕੇ ਬੈਠ ਜਾਂਦੇ ਹਨ।
ਸੰਤ ਮਹਾਰਾਜ ਜੀ ਸਾਰੀ ਦਿਹਾੜੀ ਉੱਥੇ ਸਮਾਧੀ ਲਾ ਕੇ ਬੈਠੇ ਰਹੇ, ਨਹੀਂ ਉੱਠੇ। ਭਾਵੇਂ ਰਾਤ ਵੀ ਲੰਘ ਗਈ, ਅੱਧੀ ਰਾਤ ਤੋਂ ਵੱਧ ਹੋ ਗਿਆ ਸਮਾਂ। ਸੰਤ ਮਹਾਰਾਜ ਜੀ ਫਿਰ ਉੱਠੇ, ਉੱਠ ਕੇ ਆਲੇ ਦੁਆਲੇ ਜਦੋਂ ਨਿਗਾਹ ਮਾਰੀ, ਹਨੇਰਾ ਸੀ ਵੱਧ, ਕਿਸੇ ਪਾਸੇ ਜਲ ਦਾ ਕੋਈ ਇੰਤਜ਼ਾਮ ਨਹੀਂ ਸੀ। ਸੰਤ ਮਹਾਰਾਜ ਜੀ ਫੇਰ ਸਮਾਧੀ ਲਾ ਕੇ ਬੈਠ ਜਾਂਦੇ ਹਨ, ਆਪਦੇ ਆਨੰਦ ਦੇ ਵਿੱਚ ਬੈਠੇ ਹਨ। ਜਦ ਨੂੰ ਦਿਨ ਚੜ੍ਹ ਗਿਆ, ਸੰਤ ਮਹਾਰਾਜ ਜੀ ਦਿਨ ਚੜ੍ਹੇ ਉੱਥੋਂ ਉੱਠ ਕੇ ਫਿਰ ਪਿੰਡ ਭਾਗੀ ਵਾਲੇ ਕੰਨੀ ਨੂੰ ਫਿਰ ਤੁਰੇ ਆਉਂਦੇ ਨੇ। ਉੱਥੋਂ ਹੌਲੀ ਹੌਲੀ ਤੁਰੇ ਆ ਰਹੇ ਨੇ। ਜਦੋਂ ਪਿੰਡ ਦੇ ਨੇੜੇ ਪਹੁੰਚੇ ਤੇ ਗੁਰੂ ਪਿਆਰੇ ਨੂੰ ਪੁੱਛਿਆ ਕਿ ਭਾਈ ਅਸੀਂ ਤਖਤੂਪੁਰੇ ਨੂੰ ਜਾਣਾ ਹੈ। ਉਹ ਗੁਰਮੁਖ ਪਿਆਰੇ ਨੇ ਕਿਹਾ, ਬਾਬਾ ਜੀ ਥੋੜ੍ਹਾ ਜਿਹਾ ਅੱਗੇ ਚਲੇ ਜਾਓ, ਉੱਥੋਂ ਤੁਹਾਨੂੰ ਖੱਬੇ ਪਾਸੇ ਨੂੰ ਜਿਹੜਾ ਰਸਤਾ ਨਿਕਲੂਗਾ ਉਹ ਸਿੱਧਾ ਰਸਤਾ ਤਖਤੂਪੁਰੇ ਨੂੰ ਜਾਂਦਾ ਹੈ। ਬਾਬਾ ਜੀ ਫੇਰ ਅੱਗੇ ਨੂੰ ਚੱਲ ਪੈਂਦੇ ਹਨ। ਹੌਲੀ ਹੌਲੀ ਜਾਂਦੇ ਉਹ ਰਸਤਾ ਆ ਜਾਂਦਾ ਹੈ। ਬਾਬਾ ਜੀ ਖੱਬੇ ਪਾਸੇ ਨੂੰ ਉਸ ਰਸਤੇ ਵੱਲ ਮੁੜ ਜਾਂਦੇ ਨੇ। ਹੌਲੀ ਹੌਲੀ ਤੁਰੇ ਜਾ ਰਹੇ ਨੇ। ਪਿੰਡ ਤੋਂ ਥੋੜ੍ਹੀ ਜਿਹੀ ਕਾਫੀ ਦੂਰ ਨਿਕਲ ਗਏ। ਇਸ ਤਰ੍ਹਾਂ ਬਾਬਾ ਜੀਆਂ ਨੇ ਫੇਰ ਰਸਤੇ ਵਿੱਚ ਜਾਂਦਿਆਂ ਨੇ ਦਰਖਤ ਦੇ ਥੱਲੇ ਦੇਖ ਕੇ ਜਗ੍ਹਾ ਫੇਰ ਆਪਦੀ ਆਸਣ ਲਾ ਕੇ ਬੈਠ ਜਾਂਦੇ ਨੇ। ਉੱਥੇ ਬੈਠ ਕੇ ਪਰਮੇਸ਼ਰ ਨੂੰ ਧਿਆਉਣ ਲੱਗ ਜਾਂਦੇ ਹਨ। ਆਓ ਅੱਜ ਦੀ ਇਹ ਕਥਾ ਦੀ ਸਮਾਪਤੀ ਹੈ। ਅਗਲੀ ਕਥਾ ਕੱਲ੍ਹ ਨੂੰ ਆਪਨੇ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।